Living India team ground zero ਦੇ ਉੱਪਰ ਪਹੁੰਚ ਚੁੱਕੀ ਆ ਸ਼ੰਭੂ ਬਾਰਡਰ ਦੀ ਸਰਹੱਦ ਤੇ, ਜਿੱਥੇ ਕਿ ਕੇਂਦਰ ਸਰਕਾਰ ਦੇ ਪ੍ਰਸ਼ਾਸਨ ਦੇ ਅਧਿਕਾਰੀ ਡਟੇ ਹੋਏ ਨੇ, ਉੱਥੇ ਹੀ ਕਿਸਾਨ ਆਗੂ ਵੀ ਡਟੇ ਹੋਏ ਨੇ। ਇਹ ਤਸਵੀਰ ਮੈਂ ਦਿਖਾਉਣਾ ਚਾਹੁੰਦਾ ਕਿ ਇਹ ਦੇਖ ਸਕਦੇ ਹੋ ਕਿ ਤਾਰਾਂ ਦੇ ਨਾਲ, ਬੈਰੀਕੇਡ ਦੇ ਨਾਲ ਇੱਕ ਬਾਰਡਰ ਸਰਹੱਦ ਬਣਾ ਦਿੱਤੀ ਗਈ ਆ। ਇੱਥੇ ਰਾਤ ਦੇ ਟਾਈਮ ਵੀ ਅਥਰੂ ਗੈਸ ਸੁੱਟੇ ਗਏ ਇਹਨਾਂ ਦੇ ਵੱਲੋਂ, ਡਰੋਨਾਂ ਦੇ ਨਾਲ ਅਥਰੂ ਗੈਸ ਸੁੱਟੇ ਗਏ ਆ, ਪਰ ਕਿਸਾਨ ਡਰੇ ਨਹੀਂ, ਵਾਧੇ ਪਏ ਨੇ ਕਿ ਜਿਹੜਾ ਸ਼ਾਂਤੀ ਦਾ ਪ੍ਰਤੀਕ ਹੈ, ਸ਼ਾਂਤੀ ਦੇ ਨਾਲ ਜਿਹੜਾ ਮਸਲਾ ਹੱਲ ਹੋ ਜੇ। ਇੱਕ ਪਾਸੇ ਟੇਬਲ ਟਾਕ ਮੀਟਿੰਗ ਕੀਤੀ ਜਾ ਰਹੀ ਆ, ਦੂਜੇ ਪਾਸੇ ਅਥਰੂ ਗੈਸ ਸੁੱਟੇ ਜਾ ਰਹੇ ਨੇ ਉਹਨਾਂ ਦੇ ਉੱਪਰ। ਤੇ ਆਹ ਦੇਖ ਸਕਦੇ ਹੋ ਕਿ ਕਿਸਾਨ ਉਧਰਲੀ ਬੈਲਟ ਦਿਖਾ ਕੇ ਕਿਸਾਨ ਵੀ ਦਿਖਾਊਂਗਾ ਕਿ ਨੌਜਵਾਨਾਂ ਦੇ ਵਿੱਚ ਹੰਗਾਰਾ ਕਿ ਅਸੀਂ ਜਿੱਤ ਕੇ ਜਿਹੜਾ ਵਾਪਸ ਜਾਣਾ ਵਾ, ਕਿਉਂਕਿ ਜਿਹੜੀ ਕੇਂਦਰ ਸਰਕਾਰ ਦੀ ਮਨਸ਼ਾ ਜਾਂ Haryana ਸਰਕਾਰ ਦੀ ਮਨਸ਼ਾ ਇਹਨਾਂ ਕਿਸਾਨਾਂ ਪ੍ਰਤੀ ਠੀਕ ਨਹੀਂ ਲੱਗ ਰਹੀ, ਤੇ ਇਸੇ ਕਰਕੇ ਜਿਹੜੀ ਕਿ ਜਗ੍ਹਾ ਜਗ੍ਹਾ ਦੇ ਉੱਪਰ ਇਹਨਾਂ ਦੇ ਵੱਲੋਂ ਬੈਰੀਕੇਡ ਕੀਤੀ ਗਈ ਆ। ਪਰ ਜਦ ਭਾਵੇਂ ਅਥਰੂ ਗੈਸ ਸੁੱਟੇ ਜਾਂਦੇ ਸੀ ਕਿਸਾਨਾਂ ਦੇ ਉੱਪਰ, ਤੇ ਪਰ ਉਹਦਾ ਵੀ ਹੱਲ ਲੱਭ ਲਿਆ ਕਿਸਾਨਾਂ ਨੇ। ਜਦੋਂ ਅਥਰੂ ਗੈਸ ਉਧਰ ਸੁੱਟੇ ਜਾਂਦੇ ਨੇ, ਉਹਨਾਂ ਦੇ ਉੱਪਰ ਬੋਰੀ ਪਾਈ ਜਾਂਦੀ ਆ ਕਿ ਜਿਹਦੇ ਨਾਲ ਧੂੰਆਂ ਵਾ ਉਹ ਕੰਟਰੋਲ ਕਰ ਲਿੱਤਾ ਜਾਂਦਾ ਵਾ। ਤੇ ਹੁਣ ਦੇਖ ਸਕਦੇ ਹੋ ਕਿ ਕਿਸਾਨ ਆਗੂ ਦੀ ਅੱਜ ਮੀਟਿੰਗ ਹੈਗੀ ਆ, ਕਿਉਂਕਿ ਦੋ ਮੀਟਿੰਗਾਂ ਪਹਿਲਾਂ ਵੀ ਹੋਈਆਂ, ਅੱਜ ਤੀਸਰੀ ਮੀਟਿੰਗ ਹੈਗੀ ਆ। ਇਸ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਉਹ ਆਉਣ ਵਾਲਾ ਸਮਾਂ। ਅਸੀਂ ਵੀ ਉਮੀਦ ਕਰਦੇ ਹਾਂ ਕਿ ਇਸ ਮੀਟਿੰਗ ਦੇ ਵਿੱਚ ਸਿੱਟਾ ਨਿਕਲਣਾ ਚਾਹੀਦਾ ਵਾ, ਕਿਉਂਕਿ 250 ਤੋਂ ਉੱਪਰ ਕਿਸਾਨ ਜ਼ਖਮੀ ਹੋ ਗਿਆ ਵਾ, ਜਿਹੜਾ ਹਸਪੀਟਲ ਵਿੱਚ ਜਿਨ੍ਹਾਂ ਦਾ ਇਲਾਜ ਚੱਲਦਾ ਪਿਆ ਵਾ। ਤੇ ਆਗੂ ਪਹੁੰਚੇ ਹੋਏ ਨੇ ਸਰਹੱਦ ਤੇ, ਕਿਉਂਕਿ ਉਹਨਾਂ ਦੇ ਵੱਲੋਂ ਆਪਣੇ ਕਿਸਾਨ ਆਗੂ ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਅੱਗੇ ਨਾ ਤੁਸੀਂ ਵਧੋ। ਸੋ ਆਹ ਸਭ ਇਹ ਕਿੱਦਾਂ ਦੇਖ ਰਹੇ ਹੋ ਕਿ ਇੱਕ ਪਾਸੇ ਟੇਬਲ ਟਾਕ ਮੀਟਿੰਗ ਹੋਈ ਹੈ, ਤੀਜਾ ਦਿਨ ਹੈ ਅੱਜ 15 ਤਰੀਕ ਤੇ 2024, ਸਰਹੱਦ ਤੇ ਇਹ ਕਿੱਦਾਂ ਲੱਗ ਰਿਹਾ ਕਿ ਕਸ਼ਮੀਰ ਦਾ ਬਾਰਡਰ ਹੈ ਜੀ?
ਬਿਲਕੁਲ ਜੀ, ਅਸੀਂ ਕਹਿੰਦੇ ਆ ਵੀ ਇਹ ਪਹਿਲੀ ਵਾਰ ਵੇਖਿਆ ਵੀ ਟੇਬਲ ਟਾਕ ਦੇ ਦੌਰਾਨ ਜਿਹੜੀ ਐਡੀ ਵੱਡੀ ਗੋਲਾਬਾਰੀ ਹੁੰਦੀ ਹੋਵੇ, ਐਦਾਂ ਜਿਹੜੇ ਡਰੋਨ ਦੇ ਨਾਲ ਹਮਲੇ ਹੁੰਦੇ ਹੋਣੇ, ਪਹਿਲੀ ਵਾਰ ਵੇਖਿਆ ਵਾ। ਨਹੀਂ ਤੇ ਜਦੋਂ ਟੇਬਲ ਟਾਕ ਚੱਲ ਪਏ ਫਿਰ ਸਾਰਾ ਕੁਝ ਮਾਹੌਲ ਸ਼ਾਂਤ ਹੋ ਜਾਂਦਾ ਹੁੰਦਾ। ਚਲੋ ਇੱਧਰ ਵੀ ਕੁਝ ਜਿਹੜੇ ਸਰਕਾਰ ਦੇ ਪਲਾਨ ਕੀਤੇ ਹੋਏ ਆ ਉਹ ਆ ਕੇ ਗੜਬੜ ਕਰ ਰਹੇ, ਅਸੀਂ ਉਹਨਾਂ ਨੂੰ ਪਹਿਚਾਣਨ ਦੀ ਕੋਸ਼ਿਸ਼ ਕਰ ਰਹੇ ਆ ਵੀ ਮਤਲਬ ਇਦਾਂ ਦਾ ਨਾ ਹੋਵੇ। ਇਹ ਤਾਂ ਮੋਦੀ ਸਰਕਾਰ ਨੂੰ ਚਾਹੀਦਾ ਵਾ ਵੀ ਜਿਹੜੇ ਇਹ ਬਾਰਡਰ ਬਣੇ ਆ, ਇਹਨਾਂ ਬਾਰਡਰਾਂ ਤੇ ਮਤਲਬ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਰੋਕਣਾ ਔਰ ਮੰਗਾਂ ਮਸਲਿਆਂ ਵੱਲੇ ਜਿਹੜਾ ਵਾ ਉਹ ਧਿਆਨ ਨਾ ਦੇਣਾ, ਇੱਕ ਫੇਲੀਅਰ ਕਵਾਂਗੇ ਸਰਕਾਰ ਦਾ। ਜਲਦੀ ਤੋਂ ਜਲਦੀ ਮੰਗਾਂ ਮਸਲਿਆਂ ਵੱਲੇ ਧਿਆਨ ਦੇ ਕੇ ਜੋ ਇਹਨਾਂ ਦੀਆਂ ਜੈਨੂਅਨ ਮੰਗਾਂ ਵਾ ਕਿਸਾਨਾਂ ਮਜ਼ਦੂਰਾਂ ਦੀਆਂ, ਉਹਨਾਂ ਤੇ ਅਮਲ ਕਰਦੇ ਆ, ਜੋ ਉਹਨਾਂ ਨੇ ਪਹਿਲਾਂ ਮੰਨੀਆਂ ਹੋਈਆਂ ਵਾ ਉਹਨਾਂ ਨੂੰ ਲਾਗੂ ਕਰਨ ਦੀ ਪ੍ਰਕਿਰਿਆ ਕਰਨ ਤੇ ਪ੍ਰਧਾਨ ਮੰਤਰੀ ਦਾ ਕੱਦ ਬੁੱਤ ਦੇਸ਼ ਨਹੀਂ ਵਿਦੇਸ਼ ਪੱਧਰ ਤੇ ਹੋਰ ਉੱਚਾ ਹੋਊਗਾ। ਪਰ ਜੇਕਰ ਐਦਾਂ ਹੀ ਮਾਹੌਲ ਰੱਖਿਆ ਤੇ ਜਿਹੜੀਆਂ ਮੰਨੀਆਂ ਹੋਈਆਂ 3 ਸਾਲ ਪਹਿਲਾਂ ਮੰਗਾਂ ਵਾ, ਜੋ ਅੰਦੋਲਨ ਦੌਰਾਨ ਉਪਜੀਆਂ ਮੰਗਾਂ ਵਾ, ਉਹਨਾਂ ਦਾ ਆਪੋ ਵਿੱਚ ਜਿਹੜਾ ਵਾ ਉਹ ਵਾਧਾ ਹੁੰਦਾ ਜਾਣਾ। ਹੁਣ ਇੱਕ ਵਾਧਾ ਹੋਰ ਹੋ ਗਿਆ ਵਾ। ਪਹਿਲੀਆਂ ਵੀ ਅੰਦੋਲਨ ਦੇ ਵਿੱਚ ਉਪਜੀਆਂ ਹੋਈਆਂ ਮੰਗਾਂ ਸੀ, ਜਿਹਦੇ ਵਿੱਚ ਲਖੀਮਪੁਰ ਖੀਰੀ ਕਾਂਡ ਅੰਦੋਲਨ ਦੌਰਾਨ ਵਾਪਰਿਆ, ਸ਼ਹੀਦ ਸਿੰਘ ਹੋਏ ਅੰਦੋਲਨ ਦੌਰਾਨ ਵਾਪਰਿਆ, ਪਰਚੇ ਹੋਏ ਅੰਦੋਲਨ ਦੌਰਾਨ ਵਾਪਰਿਆ। ਹੁਣ ਜਿਹੜੀਆਂ ਆ 250 ਤੋਂ ਵੱਧ ਜਿਹੜੇ ਜ਼ਖਮੀ ਹੋ ਗਏ ਆ ਬਹੁਤ ਬੁਰੀ ਤਰ੍ਹਾਂ, ਕਈ ਗੰਭੀਰ ਜ਼ਖਮੀ ਆ, ਕਈਆਂ ਦੀਆਂ ਅੱਖਾਂ ਨਿਕਲ ਗਈਆਂ, ਖਵਾਨੇ ਪਾੜ ਕੇ ਨੱਕ ਟੁੱਟ ਗਏ ਆ। ਇਹ ਸਾਰਾ ਕੁਝ ਵਾ ਇਹ ਅੰਦੋਲਨ ਦੌਰਾਨ ਵਾਪਰਿਆ, ਮੰਗ ਨਵੀਂ ਜੁੜ ਗਈ ਨਾਲ।
ਨਵੀਂ ਮੰਗ।
ਅਸੀਂ ਕਹਿੰਦੇ ਆ ਵੀ ਇਹਨਾਂ ਮੰਗਾਂ ਦਾ ਵਧਾਰਾ ਪਸਾਰਾ ਨਾ ਹੁੰਦਾ। ਪ੍ਰਧਾਨ ਮੰਤਰੀ ਜੀ ਬਹੁਤ ਵਧੀਆ ਜਿਹੜਾ ਵਾ ਤਰੀਕੇ ਦੇ ਨਾਲ ਇਹਨੂੰ ਹੈਂਡਲ ਕਰਕੇ।
ਪਰ ਪ੍ਰਧਾਨ ਸਾਹਿਬ, ਮਨਸ਼ਾ ਕੀ ਕੇਂਦਰ ਸਰਕਾਰੀ? ਟੇਬਲ ਟਾਕ ਮੀਟਿੰਗ, ਇਧਰ ਅਥਰੂ ਗੈਸ ਸੁੱਟੀ ਜਾ ਰਹੇ, ਕਿਸਾਨਾਂ ਦੇ ਹੱਥਾਂ ਦੇ ਵਿੱਚ ਝੰਡੇ ਹੈਗੇ, ਉਹਨਾਂ ਦੇ ਹੱਥਾਂ ਦੇ ਵਿੱਚ ਡਾਂਗਾ ਵਾ ਜੀ।
ਅਸਲ ਦੇ ਵਿੱਚ ਇਹ ਆ ਵੀ ਝੰਡੇ ਵਾਲੇ ਤੇ ਜਿਹੜੇ ਆ ਉਹ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਆ, ਇਹਨਾਂ ਦਾ ਜਮਹੂਰੀ ਹੱਕ ਵਾ। ਪਰ ਜਿਹੜੀਆਂ ਅੱਗੋਂ ਜਿਹੜਾ ਜੋ ਕੁਝ ਹੋ ਰਿਹਾ ਵਾ ਉਹ ਵਰਤਾਰਾ ਐ ਹੋ ਰਿਹਾ ਵਾ ਵੀ ਜਿਵੇਂ ਦੂਜੇ ਗ੍ਰਹਿ ਦੇ ਕਿਸੇ ਦੇ ਪ੍ਰਾਣੀ ਹੋਣ। ਹਾਲਾਂਕਿ ਇਹਨਾਂ ਨੂੰ ਅੰਨਦਾਤੇ ਕਹਿ ਕੇ ਨਵਾਜਿਆ ਜਾਂਦਾ ਤੇ ਇਹ ਉਹੀ ਕਿਸਾਨ ਆ ਜਿਨ੍ਹਾਂ ਨੂੰ ਮੋਦੀ ਜੀ ਨੇ ਪਹਿਲੀ ਟਰਮ 'ਚ ਕਹਿ ਦਿੱਤਾ ਸੀ ਵੀ 2022 ਦੇ ਵਿੱਚ ਆਮਦਨ ਦੁੱਗਣੀ ਕਰਾਂਗੇ। ਅੱਜ ਫੇਰ ਇਹ ਖੁਦਕਸ਼ੀਆਂ ਦੇ ਰਾਹ ਪਏ ਆ, ਕਰਜ਼ਾ ਗਲ ਗਲ ਚੜਿਆ ਪਿਆ ਵਾ। ਇੱਕ ਵਾਰ ਕਾਰਪੋਰੇਟਰਾਂ ਵਾਂਗੂ ਕਰਜ਼ਾ ਮੁਕਤ ਜਿਹੜੀ ਮੁਕਤੀ ਮੰਗਦੇ ਵੀ ਕਿਸਾਨ ਮਜ਼ਦੂਰ ਦੀ ਸਮੁੱਚੀ ਕਰਜ਼ਾ ਮੁਕਤੀ ਹੋ ਜੇ, ਕੋਈ ਵੱਡੀ ਮੰਗ ਨਹੀਂ ਸਰਕਾਰਾਂ ਵਾਸਤੇ ਕਰਨੀ। ਪਰ ਇਹਦੇ ਤੇ ਸਰਕਾਰ ਜਿਹੜੀ ਉਹ ਬਾਰ-ਬਾਰ ਜਿਹੜੀ ਆ ਨਾਲ ਟੇਬਲ ਟਾਕ ਤੇ ਨਾਲ ਹਮਲਾ, ਮਤਲਬ ਡਰਾ ਕੇ ਧਮਕਾ ਕੇ ਇਦਾਂ ਦਾ ਜਿਹੜਾ ਮਾਹੌਲ ਵਾ ਇਹਨੂੰ ਅਸੀਂ ਸ਼ਾਂਤ ਕਰਨ ਦੀ ਕੋਸ਼ਿਸ਼ ਬਹੁਤ ਕਰ ਰਹੇ ਹਾਂ, ਪਰ ਸਰਕਾਰ ਵੱਲੋਂ ਪਹਿਲ ਕਦਮੀ ਕਰਦੇ ਆ ਇਹਨੂੰ ਜਲਦੀ ਨਜਿੱਠਣਾ ਚਾਹੀਦਾ।
ਪ੍ਰਧਾਨ ਜੀ, ਜਿੱਦਾਂ ਕੈਮਰਾ ਪਰਸਨ ਕਹੂੰਗਾ ਤਸਵੀਰ ਦਿਖਾਈ ਜਾਵੇ, ਆ ਦੇਖ ਸਕਦੇ ਹੋ ਕਿ ਇਹ ਵੀ ਆਪਣੇ ਭਾਈਚਾਰੇ ਦੇ ਵਿੱਚੋਂ ਹੈਗੇ ਆ, ਪਰ ਇਹ ਵੀ ਮਜਬੂਰ ਹੈਗੇ ਨੇ, ਸਰਕਾਰ ਦੇ ਨੁਮਾਇੰਦੇ ਹੈਗੇ ਨੇ, ਡਿਊਟੀਆਂ ਨਿਭਾ ਰਹੇ ਨੇ। ਇੱਥੇ ਤੱਕ ਕਿ ਕਿਸਾਨ ਅੱਗੇ ਜਾ ਕੇ ਉਹਨਾਂ ਨੂੰ ਇਹ ਵੀ ਕਹਿੰਦੇ ਕਿ ਲੰਗਰ ਤੁਸੀਂ ਇੱਧਰਲੀ ਸਾਈਡ ਛਕ ਲਓ। ਇਹ ਸਭ ਤੋਂ ਵੱਡੀ ਚੀਜ਼ ਆ ਕਿ ਭਾਵੇਂ ਉਹ ਗੋਲੀਆਂ ਬਰਸਾ ਰਹੇ ਨੇ, ਬਰੂਦ ਸੁੱਟ ਰਹੇ ਨੇ, ਪਰ ਕਿਸਾਨ ਉਹਨਾਂ ਨੂੰ ਆਵਾਜ਼ ਮਾਰ ਕੇ ਪਾਣੀ ਵੀ ਦਿੰਦੇ ਪਏ ਆ, ਲੰਗਰ ਵੀ ਛਕਾ ਰਹੇ ਨੇ।
ਦਿੱਲੀ ਦੇ ਵਿੱਚ ਜਦੋਂ ਵੱਡੀ ਬੈਰੀਕੇਡ ਕਰਕੇ ਤੇ ਜਵਾਨਾਂ ਨੂੰ ਪਿੱਛੇ ਕਰ ਦਿੱਤਾ ਸੀ ਤੇ ਮੈਂ ਵੇਖਿਆ ਵੀ ਉਹ ਜਵਾਨ ਜਿਹੜੇ ਆ ਨਾ, ਉਹਨਾਂ ਨੂੰ ਭੁੱਖ ਵੀ ਲੱਗਦੀ, ਉਹਨਾਂ ਨੂੰ ਪਿਆਸ ਵੀ ਲੱਗਦੀ ਸੀ, ਉਹਨਾਂ ਨੂੰ ਚਾਹ ਦੀ ਤਲਬ ਵੀ ਪੈਂਦੀ ਸੀ। ਫੇਰ ਉਹਨਾਂ ਦੇ ਸੀਨੀਅਰ ਅਫਸਰ ਜਿਹੜੇ ਬਹੁਤ ਸਿਆਣੇ ਮਿਲੇ ਉੱਥੇ, ਉਹਨਾਂ ਨੂੰ ਮੈਂ ਕਿਹਾ ਇਦਾਂ ਨਾ ਕਰੋ ਯਾਰ, ਬੇਸ਼ੱਕ ਸਾਨੂੰ ਇੰਜ ਕਰਕੇ ਕੇਤਲੀ ਤਾਰ ਤੁਸੀਂ ਫੜਾ ਲੈਂਦੇ ਹੋ, ਇਹ ਸਾਡੇ ਨਹੀਂ, ਤੁਸੀਂ ਕਿਹਦੇ ਜੀ? ਪ੍ਰਧਾਨ ਮੰਤਰੀ ਅਸੀਂ ਚੁਣਿਆ ਵਾ, ਅਸੀਂ ਪ੍ਰਧਾਨ ਮੰਤਰੀ ਦੇ ਅਹੁਦੇ ਦਾ ਸਤਿਕਾਰ ਕਰਦੇ ਹਾਂ, ਅੰਦੋਲਨ ਮੁਲਤਵੀ ਕਰਕੇ ਆ ਗਏ ਸਾਂ ਵੀ ਜੇ ਇਹ ਕਹਿ ਕੇ ਤਾਂ ਪੂਰਾ ਕਰ ਦੇਣਾ ਵਾ, ਉਹ ਨਹੀਂ ਪੂਰਾ ਕੀਤੇ, ਅੰਦੋਲਨ ਨੂੰ ਜਿਹੜਾ ਵਾ ਅਧੂਰਾ ਫਿਰ ਰਹਿ ਗਿਆ, ਦੁਬਾਰਾ ਆਉਣਾ ਪੈ ਗਿਆ। ਸੋ ਇਹ ਸਾਡਾ ਭਾਈਚਾਰਾ ਵਾ, ਲੰਗਰ ਜਿਹੜਾ ਵਾ ਇਹ ਕਿਸੇ ਦਾ ਆਪਦਾ ਨਹੀਂਗਾ, ਇਹ ਗੁਰੂਆਂ ਦਾ ਵਾ।
ਪ੍ਰਧਾਨ ਸਾਹਿਬ, ਲੱਗਦਾ ਕਿ ਸਰਕਾਰਾਂ ਛੋਟੀਆਂ ਹੁੰਦੀਆਂ, ਲੋਕ ਵੱਡੇ ਹੁੰਦੇ?
ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਸ਼ਾਇਦ ਤਾਨਾਸ਼ਾਹੀ ਰਵੱਈਆ ਜਿਹੜਾ ਅਪਣਾਇਆ ਵਾ, ਇਹਨੂੰ ਹਾਕਮ ਆਪਣੇ ਆਪ ਨੂੰ ਵੱਡਾ ਸਮਝ ਰਿਹਾ। ਅਸਲ ਦੇ ਵਿੱਚ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਆ। ਲੋਕਾਂ ਦੀ ਆਵਾਜ਼ ਨੂੰ ਇਸ ਤਰੀਕੇ ਨਾਲ ਦਬਾਉਣਾ ਜਿਹੜਾ ਉਹ ਠੀਕ ਨਹੀਂ।
ਹੁਣ ਲੱਗਦਾ ਕਿ ਅੱਜ ਜਿਹੜੀ ਮੀਟਿੰਗ ਹੈਗੀ ਹੈ, ਇਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲ ਸਕਦਾ?
ਕਦੀ ਵੀ ਅਸੀਂ ਜਿਹੜੀ ਆ ਉਹ ਉਮੀਦ ਨਹੀਂ ਛੱਡੀ, ਭਰੋਸੇ ਦੇ ਦੁਨੀਆ ਕਾਇਮ ਆ। ਅਸੀਂ ਕਹਿੰਦੇ ਆ ਵੀ ਮੀਟਿੰਗ ਦੀ ਵੀ ਲੋੜ ਨਹੀਂ, ਮੋਦੀ ਜੀ ਦੇ ਇੱਕ ਐਲਾਨ ਕਰਨ ਦੀ ਲੋੜ ਵਾ। ਇੱਕ ਐਲਾਨ ਕਰ ਦੇਵੇ ਵੀ ਭਾਈ ਆ ਸਾਰਾ ਕੁਝ ਹੋ ਗਿਆ ਤੇ ਆ ਲਓ ਲਿਖਤੀ ਚੁੱਕੋ ਤੇ ਘਰਾਂ ਨੂੰ ਜਾਓ। ਇਹ ਸਾਰੇ ਆਪੋ ਆਪਣੀ ਘਰੇ ਜਾ ਕੇ ਆਪੋ ਆਪਣੀ ਕਿਰਤ ਕਮਾਈ ਕਰਕੇ ਰੋਜ਼ ਦੀ ਕਮਾ ਕੇ ਰੋਟੀ ਖਾਣ ਵਾਲੇ ਜਿਹੜੇ ਮਜ਼ਦੂਰ ਵਿੱਚ ਆਏ ਬੈਠੇ ਆ, ਜਿਨ੍ਹਾਂ ਰੋਜ਼ ਉਹ ਕਮਾਉਣਾ ਉਹ ਖਾਣਾ ਵਾ। ਤੇ ਇਹ ਮੀਟਿੰਗਾਂ ਦੀ ਵੀ ਲੋੜ ਨਹੀਂ, ਇੰਨਾ ਪ੍ਰੋਸੈਸ ਮੀਟਿੰਗਾਂ ਚਲਾਉਣ ਦੀ ਲੋੜ ਨਹੀਂ। ਮੰਗਾਂ ਉਹ ਨਹੀਂ ਜਿਹੜੀਆਂ ਮੰਨੀਆਂ ਨਹੀਂ ਜਾ ਸਕਦੀਆਂ, ਮੰਗਾਂ ਉਹ ਆ ਜਿਹੜੀਆਂ ਸਰਕਾਰ ਦੇ ਬਿਲਕੁਲ ਦਾਇਰੇ ਦੇ ਵਿੱਚ ਤਾਂ ਮੰਨੀਆਂ ਜਾ ਸਕਦੀਆਂ ਵਾ, ਜਿਹੜੀਆਂ ਕਹਿ ਰਹੀਆਂ। ਮੈਂ ਕਹਿੰਦਾ ਵੀ ਡਾਕਟਰ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦੇ ਨਾਲ ਨਵਾਜਿਆ ਜਾ ਰਿਹਾ, ਬਹੁਤ ਵਧੀਆ ਗੱਲ, ਪਰ ਜਿਨ੍ਹਾਂ ਨੂੰ ਭਾਰਤ ਰਤਨ ਮੰਨਿਆ ਜਾ ਰਿਹਾ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ, ਜਿਹੜੀ ਰਿਪੋਰਟ ਕੀਤੀ ਆ, ਉਸ ਰਿਪੋਰਟ ਨੂੰ ਲਾਗੂ ਕਰਨਾ ਪ੍ਰਧਾਨ ਮੰਤਰੀ ਜੀ ਦਾ ਫਰਜ਼ ਬਣਦਾ ਵੀ ਉਸ ਰਿਪੋਰਟ ਨੂੰ ਲਾਗੂ ਕੀਤਾ ਜਾਵੇ।
ਬਿਲਕੁਲ ਜੀ, ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆਪਣੇ ਵੀਰ ਆ ਜਿਹੜੇ ਬਾਰਡਰ ਬਣਾ ਕੇ ਇੱਥੇ ਬੈਠੇ ਹੋਏ ਨੇ, ਪਰ ਕਿਸਾਨ ਉਹਨਾਂ ਨੂੰ ਅਪੀਲ ਕਰ ਰਹੇ ਨੇ ਕਿ ਇਹ ਨਾ ਚੀਜ਼ਾਂ, ਪਰ ਉਹ ਵੀ ਹਰਿਆਣਾ ਸਰਕਾਰ ਦਾ ਮਨਸ਼ਾ ਕੀ ਲੱਗ ਰਹੀ ਆ ਕਿ ਪਹਿਲਾਂ ਤਾਂ ਚਲੋ ਕੇਂਦਰ ਨਾਲ ਸੀ ਸਾਡਾ, ਹਰਿਆਣਾ ਦੇ ਵਿੱਚੋਂ ਜਿਹੜੀ ਕ੍ਰਾਸਿੰਗ ਬਣਾ ਦਿੱਤੀ ਗਈ ਆ, ਇਹ ਚੀਜ਼ ਸਮਝ ਨਹੀਂ ਲੱਗ ਰਹੀ।
ਨਹੀਂ, ਇਹ ਕੇਂਦਰ ਦੀਆਂ ਹਦਾਇਤਾਂ ਤੇ ਸਾਰਾ ਕੁਝ ਹੋ ਰਿਹਾ ਜੀ, ਕੇਂਦਰ ਦੀਆਂ ਹਦਾਇਤਾਂ ਹੀ ਆ।
ਹੂੰ
ਤੇ ਆ ਜਿਹੜੇ ਡਰੋਨ ਆਣ ਕੇ ਇੱਥੋਂ ਤੱਕ ਹਮਲਾ ਕਰ ਰਿਹਾ, ਬਹੁਤ ਦੂਰ ਤੱਕ ਜਿਹੜਾ ਵਾ ਲੰਗਰ ਦੇ ਵਿੱਚ ਕੱਲ ਹਮਲਾ ਕੀਤਾ।
ਹੂੰ ਹੂੰ
ਜਿਹੜੇ ਆਪ ਮੁਹਾਰੇ ਲੋਕ ਲੰਗਰ ਲੈ ਕੇ ਆਏ ਨਾ, ਉਹਨਾਂ ਦੇ ਵਿੱਚ ਇੱਕ ਮੁੰਡੇ ਦੀ ਅੱਖ ਫੁੱਟ ਗਈ ਆ ਇੱਥੋਂ ਤਕਰੀਬਨ ਅੱਧਾ ਕਿਲੋਮੀਟਰ Punjab ਦੇ ਵਿੱਚ ਆ ਕੇ।
ਹੂੰ ਪ੍ਰਧਾਨ ਜੀ, ਇੱਕ ਚੀਜ਼ ਹੋ ਰਹੀ ਹੈ ਕਿ ਜਿਹੜਾ ਇਹਨਾਂ ਵੱਲੋਂ ਡਰੋਨ ਉਡਾਇਆ ਗਿਆ ਸੀ, ਉਹ ਕਹਿੰਦੇ ਕਿ ਪਿਆਰ ਦੀ ਗੁੱਡੀ ਦੇ ਨਾਲ ਹੀ ਉਹਨੂੰ ਖਿੱਚ ਲਿਆ।
ਇਹ ਤੇ ਵੇਖੋ, ਉਹ ਮਜਬੂਰੀ ਬਣ ਗਈ ਆ।
ਬਿਲਕੁਲ ਜੀ, ਆਹ ਪਤੰਗ ਦੇ ਨਾਲ ਹੋਇਆ ਸੀ।
ਹਾਂ, ਐਸ ਪਤੰਗ ਦੇ ਨਾਲ ਮਜਬੂਰੀ ਬਣ ਗਈ ਵੀ
ਆਹ ਲਓ ਜੀ, ਇਹ ਆ ਪੰਜਾਬੀਆਂ ਦੀ ਪਿਆਰ ਦੀ ਪਤੰਗ ਨਾਲ ਉਡਾਈ ਤੇ
ਜਦੋਂ ਬਾਰ-ਬਾਰ ਉਹਨੂੰ ਡਰੋਨ ਨੂੰ ਉਡਾ ਕੇ ਤੇ ਉਹਦੇ ਨਾਲ ਉਹ ਬੰਬ ਸੁੱਟੇ ਜਾ ਰਹੇ ਸੀਗੇ, ਉਹਦੇ ਤੇ ਫਿਰ ਪੰਜਾਬੀ ਕੋਈ ਨਾ ਕੋਈ ਜਿਹੜੇ ਉਹ ਕਾਢ ਕੱਢ ਲੈਂਦੇ ਆ, ਉਹਨਾਂ ਨੇ ਉਹ ਕਾਢ ਕੱਢ ਲਈ ਤੇ ਉਹ ਨੌਜਵਾਨ ਐਕਸਪਰਟ ਸਨ, ਸਾਰਾ ਦਿਨ ਗੁੱਡੀ ਉਡਾਉਣੀ ਪਈ ਉਹਨਾਂ ਨੂੰ, ਸ਼ਾਮਾਂ ਨੂੰ ਜਾ ਕੇ ਸਫਲਤਾ ਹਾਸਲ ਹੋਈ ਆ।
ਹੂੰ ਹੂੰ ਹੂੰ
ਤੇ ਅਸੀਂ ਕਹਿੰਦੇ ਵੀ ਇਹ ਨੌਬਤਾਂ ਹੀ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਇਹ ਨੌਬਤਾਂ ਕਿਉਂ ਆਉਂਦੀਆਂ ਵਾ? ਕਿਉਂਕਿ ਸਰਕਾਰ ਇਹ ਤੇ ਅਜੇ ਪੂਰੀ ਤਰ੍ਹਾਂ ਧਿਆਨ ਨਹੀਂ ਦੇ ਰਹੀ।
ਹੂੰ ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਇਸੇ ਪਤੰਗ ਦੇ ਨਾਲ ਡਰੋਨ ਸੁੱਟਿਆ ਗਿਆ ਸੀ। ਇਹ ਨੌਜਵਾਨਾਂ ਵੱਲੋਂ ਜੁਗਾੜ ਲਗਾਇਆ ਗਿਆ ਸੀ ਕਿ ਡਰੋਨ ਨੂੰ ਕਾਬੂ ਕੀਤਾ ਜਾਵੇ, ਤੇ ਆਹ ਦੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਜਿਹੜਾ ਜੁਗਾੜ ਸਫਲ ਹੋਇਆ।
ਚਲੋ ਭਾਈ ਪਿੱਛੇ ਚੱਲੀਏ ਸਾਰੇ, ਚਲੋ ਵੀਰੇ, ਚਲੋ ਆ ਜਾਓ।
ਚਲੋ,
ਹੈਲੋ ਸੀਆਰਪੀਐਫ ਦੇ ਜਵਾਨੋ, ਕਿ ਤੁਸੀਂ ਕੱਲ ਵੀ ਖਾਣਾ ਖਾਇਆ, दोपहर को खाना खाया, शाम को खाना खाया, वो हमारे Punjab और Haryana के किसानों का भेजा हुआ खाना है।
ਆਹ ਵੇਖੋ ਜੀ, ਅਨਾਉਂਸਮੈਂਟ ਵੀ ਕੀਤੀ ਜਾ ਰਹੀ ਆ।
अगर अभी भी नहीं खाना खाया तो खा सकते हो, पर बदले में आप हमारे को गोली दे रहे हो, ये अच्छी बात नहीं है। हम Punjab और Haryana के किसान लंगर लगाते हैं और सभी का पेट भरते हैं। आप लोग याद करो कोरोना के टाइम में हमने लंगर लगा के आपका भी पेट भरा था, अभी भी पेट भर रहे हैं, अभी भी लंगर छक सकते हो, पर बदले में हमारे को गोली मत दो।
ਬਿਲਕੁਲ ਜੀ, ਇਹ ਅਪੀਲ ਕੀਤੀ ਜਾ ਰਹੀ ਆ ਜਿਹੜੀ ਕਿ ਫੋਰਸ ਉਹਦੇ ਲੱਗੀ ਹੋਈ ਆ। ਮੇਰੇ ਸਾਹਿਬ, ਤੁਹਾਨੂੰ ਵੀ ਤੀਜਾ ਦਿਨ ਹੋ ਗਿਆ, ਤੁਸੀਂ ਵੀ ਰਾਸ਼ਨ ਲੈ ਕੇ ਪਹੁੰਚੇ ਹੋ, ਕੋਈ ਅਪੀਲ ਕਰਨਾ ਚਾਹੋਗੇ ਇਹਨਾਂ ਨੂੰ ਵੀ?
ਹਾਂਜੀ ਹਾਂਜੀ। ਅਪੀਲ ਇਹ ਹੀ ਆ ਵੀ ਮਤਲਬ ਆ ਵੀ ਚਲੋ ਡਿਊਟੀ ਆ ਉਹਨਾਂ ਦੀ, ਗੌਰਮੈਂਟ ਨੇ ਡਿਊਟੀ ਲਾਈ ਆ, ਤਨਖਾਹ ਲੈਂਦੇ ਆ, ਉਹਨਾਂ ਦੀ ਵੀ ਜੀਵਿਕਾ ਚੱਲਦੀ ਆ, ਭਾਈਚਾਰਾ ਵਾ, ਜੀਵਿਕਾ ਚੱਲਦੀ ਆ।
ਹਾਂ, ਭਾਈਚਾਰਾ ਆਪਣਾ,
ਤੇ ਬਾਰਡਰ ਜਦੋਂ ਅਸੀਂ ਤੋੜਨਾ ਵਾ, ਉਹ ਮਤਲਬ ਵੀ ਸਾਹੀਂ ਤੋੜਨਾ ਵਾ, ਉਹਨਾਂ ਡੱਕਣਾ ਵਾ, ਉਹ ਆਪਣੇ ਹਿਸਾਬ ਨਾਲ ਆ ਵੀ ਗੋਲੀ ਚਲਾ ਕੇ ਜੇ ਮਾਰਨਾ ਵਾ ਤੇ ਮਾਰ ਦੇਣ, ਉਹਨਾਂ ਨੂੰ ਆਰਡਰ ਹੋ ਜੇ ਗੋਲੀ ਦਾ ਤੇ ਉਹ ਗੋਲੀ ਮਾਰ ਦੇਣ, ਜੇ ਨਾ ਹੋਵੇ ਤੇ ਥੋੜਾ ਜਿਹਾ ਪਾਸੇ ਹੋ ਜਾਣਾ, ਅਸੀਂ ਆਪਣਾ ਬਾਰਡਰ ਤੋੜ ਕੇ ਗਾਂਹ ਦਿੱਲੀ ਜਾਈਏ।
ਉਹ ਆਪਣੀ ਡਿਊਟੀ ਨਿਭਾਉਣਾ, ਆਪਾਂ ਆਪਣੀ ਡਿਊਟੀ। ਹੂੰ ਹੂੰ ਲੱਗਦਾ ਕਿ ਸ਼ਾਮ ਤੱਕ ਜੇ ਕੋਈ ਨਾ ਸਿੱਟਾ ਨਿਕਲਿਆ ਤਾਂ ਅੱਜ ਫਿਰ ਕ੍ਰਾਸਿੰਗ ਹੋ ਸਕਦੀ।
ਅੱਜ ਮਤਲਬ ਪੱਕਾ ਜੇ ਨਾ ਕੋਈ ਸਿੱਟਾ ਮੀਟਿੰਗ ਆ, ਮੀਟਿੰਗ ਤੇ ਮੀਟਿੰਗ ਮੀਟਿੰਗ। ਬਾਕੀ ਸਾਡਾ ਜਿਹੜਾ ਪ੍ਰਚਾਰ ਆ ਉਹ ਫੁੱਲ ਜਾ ਰਿਹਾ। ਅਸੀਂ ਦਿੱਲੀ ਬਹਿ ਕੇ ਪ੍ਰਚਾਰ ਕਰਨਾ ਸੀ, ਇੱਥੇ ਬਹਿ ਕੇ ਪ੍ਰਚਾਰ ਕਰਨ ਡਏ ਆ। ਆ ਗੁੱਡੀ ਨੇ ਸੁੱਟ ਲਿਆ ਉਹਨਾਂ ਦਾ ਡਰੋਨ, ਤੇ ਅੱਜ ਫੇਰ ਗੁੱਡੀਆਂ ਚੱਲ ਪੈਣੀਆਂ ਆ, ਤੇ ਅਸੀਂ ਗੁੱਡੀਆਂ ਨਾਲ ਸੁੱਟਣਾ ਵਾ, ਡਰੋਨ ਨਾਲ ਡਰੋਨ ਨਹੀਂ ਸੁੱਟਣਾ।
ਹਾਂ
ਹਾਲਾਂਕਿ ਡਰੋਨ ਵੀ ਮੇਰੇ ਇੱਕ ਬੰਦਾ NIA ਦਾ, ਉਹ ਡਰੋਨ ਆਂਦਾ ਮੈਂ ਭੇਜ ਦੇਣਾ। ਅਸੀਂ ਕਿਹਾ ਵੀ ਇਸ ਤਰ੍ਹਾਂ ਡਰੋਨ ਨਾਲ ਡਰੋਨ ਨਹੀਂ ਲੜਨਾ, ਤਕਨੀਕ ਨਾਲ ਅਸੀਂ ਪਿਆਰ ਦੀ ਗੁੱਡੀ ਨਾਲ ਮਾਰਾਂਗੇ ਤੇ ਪਿਆਰ ਦੀ ਗੁੱਡੀ ਨਾਲ ਜਿੱਤਾਂਗੇ।
ਹਾਂ, ਅਸੀਂ ਪਿਆਰ ਦੀ ਗੁੱਡੀ ਦੇ ਨਾਲ ਹੀ ਖਿੱਚ ਲੈਣਾ। ਹਾਂ, ਪਿਆਰ ਦੀ ਗੁੱਡੀ।
ਮੈਂ ਉਨਕੋ ਵੀ ਬੇਨਤੀ ਕਰਦਾ, ਉਹਨਾਂ ਨੂੰ ਵੀ ਬੇਨਤੀ ਕਰਦਾ ਸਰ, ਜਿਹੜੇ ਘਰਾਂ 'ਚ ਬੈਠੇ ਨੇ, ਜਿਹੜੇ ਸਾਡੇ ਤੇ ਟਿੱਪਣੀਆਂ ਕਰ ਰਹੇ ਨੇ ਰਜਾਈਆਂ 'ਚ ਪੈ ਕੇ, ਮੈਂ ਉਹਨਾਂ ਨੂੰ ਕਹਿਣਾ ਬਾਈ, ਤੁਸੀਂ ਕਿਹੜੇ ਵੀ ਧਰਮ ਦੇ ਹੋ, ਤੁਸੀਂ ਕਿਸਾਨ ਹੋ, ਮਜ਼ਦੂਰ ਹੋ, ਦੁਕਾਨਦਾਰ ਹੋ, ਵਪਾਰੀ ਹੋ, ਅੱਜ ਸਾਡੀ ਖੇਤੀ ਕਿੱਤੇ ਦੀ ਲੜਾਈ ਹੈ, ਤਿੰਨ ਕਾਲੇ ਕਾਨੂੰਨਾਂ ਦੀ ਲੜਾਈ ਹੈ। ਸਾਰਿਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ ਕਿ ਸ਼ੰਭੂ ਬਾਰਡਰ ਤੇ ਆਓ, ਗਰਾਊਂਡ ਲੈਵਲ ਤੇ ਆ ਕੇ ਦੇਖੋ ਤੇ ਸਾਡਾ ਸਾਥ ਦਿਓ। ਆਪਾਂ ਦਿੱਲੀ ਨੂੰ ਕ੍ਰਾਸ ਕਰੀਏ, ਕੂਚ ਕਰੀਏ, ਕਿਉਂਕਿ ਇਹਨਾਂ ਨੇ ਭਾਰਤਮਾਲਾ ਰੋਡ ਬਣਾ ਕੇ ਬਹੁਤ ਸਾਰੀ Punjab ਦੀ ਜ਼ਮੀਨ, ਹਰਿਆਣੇ ਦੀ ਜ਼ਮੀਨ, ਯੂਪੀ ਦੀ ਜ਼ਮੀਨ, ਬਿਹਾਰ ਦੀ ਜ਼ਮੀਨ, ਗੁਜਰਾਤ ਦੀ ਜ਼ਮੀਨ ਦਾਣਿਆਂ ਤੋਂ ਵਾਂਝੀ ਕਰਤੀ। ਭਾਰਤਮਾਲਾ ਰੋਡ ਤੇ ਸਰ ਅਸੀਂ ਨਾ ਅੱਜ ਚੜੀਏ, ਨਾ ਅਸੀਂ ਕੱਲ ਚੜੀਏ। ਭਾਰਤਮਾਲਾ ਦੇ ਰੋਡ ਤੇ ਚੜੂਗਾ ਮੋਦੀ ਦਾ ਯਾਰ ਅੰਬਾਨੀ, ਅਡਾਨੀ, ਵਿਜੇ ਮਾਲੀਆ, ਜਿਹੜਾ 9000 ਕਰੋੜ ਰੁਪਇਆ ਲੈ ਕੇ ਭੱਜ ਗਿਆ ਇੰਡੀਆ ਦਾ। ਸੋ ਮੈਂ ਬੇਨਤੀ ਕਰਦਾ ਕਿ ਸਾਡੀ ਫਸਲ ਤੇ ਨਸਲ ਦੀ ਲੜਾਈ ਹੈ, ਘਰਾਂ 'ਚ ਬੈਠਿਆਂ ਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਸਾਥ।
ਸਾਡੀ ਕਣਕ ਖਰੀਦ ਕੇ ਭਾਰਤਮਾਲਾ ਪ੍ਰੋਜੈਕਟ ਰਾਹੀਂ ਸਾਡੀ ਹਜ਼ਾਰ ਨੂੰ ਖਰੀਦ ਕੇ ਤੇ ਉਹ ਇਹਨਾਂ ਨੇ 13-13 ਹਜ਼ਾਰ ਨੂੰ, 12-12 ਹਜ਼ਾਰ ਨੂੰ ਭਾਰਤਮਾਲਾ ਪ੍ਰੋਜੈਕਟ ਥਾਣੀ ਭੇਜਣੀ ਆ ਖਾੜੀ ਦੇ ਦੇਸ਼ਾਂ ਨੂੰ। ਲੇਕਿਨ ਅਸੀਂ ਵੀ ਪੰਜਾਬੀ ਰਾਹ 'ਚ ਬੈਠੇ ਆ, ਜੇ ਅਸੀਂ ਅਬਦਾਲੀ ਨੂੰ ਲੰਘਣ ਨਹੀਂ ਹੈ ਨਾ ਦਿੰਦੇ, ਤੇ ਅਸੀਂ ਉਹਨਾਂ 12 ਫੁੱਟ ਉੱਚੀਆਂ ਸੜਕਾਂ ਬਣਾਈਆਂ, ਅਸੀਂ 14 ਫੁੱਟ ਦੀਆਂ ਪੌੜੀਆਂ ਬਣਾ ਲਈਆਂ ਵਾ, ਤੇ ਕਣਕ ਅਸੀਂ ਵੀ ਨਹੀਂ ਲੱਗਣ ਦੇਣੀ, ਭਾਵੇਂ ਸਾਡੀ ਹੋਵੇ।
ਹਾਂ ਬਿਲਕੁਲ ਜੀ, ਇਹ ਕਿਸਾਨ ਆਗੂ ਤੇ ਉੱਥੇ ਹੀ ਗਰਾਊਂਡ ਜ਼ੀਰੋ ਦੇ ਉੱਪਰ ਲਿਵਿੰਗ ਇੰਡੀਆ ਟੀਮ ਪਹੁੰਚ ਚੁੱਕੀ ਆ। ਕੈਮਰਾ ਪਰਸਨ ਕਹੂੰਗਾ ਕੁਝ ਤਸਵੀਰਾਂ ਦਿਖਾਈਆਂ ਜਾਣ। ਆ ਦੇ ਸਕਦੇ ਹੋ ਕਿ ਕਿਸਾਨਾਂ ਦੇ ਵੱਲੋਂ ਇਹਨਾਂ ਨੂੰ ਲੰਗਰ ਪੁੱਛਿਆ ਜਾ ਰਿਹਾ, ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਤੁਸੀਂ ਲੰਗਰ ਛਕ ਸਕਦੇ ਹੋ, ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਆ ਜਿਹੜੇ ਕਿ ਅੱਥਰੂ ਗੈਸ ਜਿਹੜੇ ਸੁੱਟੇ ਜਾ ਰਹੇ ਨੇ। ਸਵਾਲ ਇਹ ਆ ਕਿ ਜਿੱਥੇ ਪਿਆਰ ਦੀ ਭਾਸ਼ਾ ਸਮਝ ਸਕਣ, ਪਿਆਰ ਦੇ ਨਾਲ ਸਭ ਕੁਝ ਹੋ ਸਕਦਾ, ਟੇਬਲ ਟਾਕ ਮੀਟਿੰਗ ਤੇ ਸਭ ਕੁਝ ਹੋ ਸਕਦਾ, ਤੇ ਇਹਨਾਂ ਦੀ ਗੋਲੀਆਂ ਅਤੇ ਅਥਰੂ ਗੈਸਾਂ ਦੀ ਸੁੱਟਣ ਦੀ ਕੀ ਲੋੜ ਆ? ਪਰ ਮਹਾ ਕਵਰਿੰਗ ਲਿਵਿੰਗ ਇੰਡੀਆ ਪਲ ਪਲ ਦੀ ਦਿਖਾ ਰਹੀ ਆ। ਕੈਮਰਾਮੈਨ ਮਨੋਜ ਦੇ ਨਾਲ Majinder Singh, Living India News, Shambhu border.